ਇਹ ਕਰਨੈਲ ਹੋਣੀ, ਉਹਨਾਂ ਦਾ ਬੇਟਾ ਸੀ ਨੌਜਵਾਨ, ਉਹਦੀ ਮਦਰ ਆ। ਕਈ ਵਿਚਾਰੇ ਦਾ ਖੂਨ ਨਹੀਂ, ਜਵਾਨ ਮੁੰਡਾ, ਇਹਨਾਂ ਨੇ ਬੜੀ ਮਦਦ ਕੀਤੀ। ਮੱਖਣ ਜੀ, ਆ ਜਾਓ।
ਚਲੋ ਜੀ।
ਇਹ ਮੁੰਡਾ ਮਜੰਟੇ ਦੀ ਬਟਾਲੇ ਤੋਂ, ਇਹ ਗੁਰਪ੍ਰੀਤ ਹੋਣੀ ਨੇ ਪ੍ਰਾਇਮਰੀ ਟੀਚਰ ਨੇ ਸਾਡੇ ਇੱਥੇ ਪਾਰਟੀ ਦੇ। ਇਸੇ ਦੇ ਨਾਲ ਵਿਚਾਰੇ ਦਾ
ਹਾਂ, ਇਹ ਜਿਹੜੀ, ਨਹੀਂ, ਨਹੀਂ, ਜਿਹੜੀ ਆ ਭਾਈ, ਇਹ
ਮੈਂ ਜੀ ਮਾਸਟਰ ਗੁਰਪ੍ਰੀਤ ਸਿੰਘ, ਮੈਂ ਪਿੰਡ ਬੱਬੇਹਾਲੀ ਤੋਂ। ਮੇਰਾ ਭਤੀਜਾ ਸੀ ਰਾਣਾ ਰਣਦੀਪ ਸਿੰਘ। ਜਦੋਂ ਮਤਲਬ ਵੀ ਸੁਸਾਈਡ ਕੀਤਾ ਉਹਨੇ 5 ਤਰੀਕ ਨੂੰ ਜੂਨ ਨੂੰ, ਉਦੋਂ ਸਾਡੇ ਮਤਲਬ ਵੀ ਕੋਈ ਬਾਂਹ ਨਹੀਂ ਫੜ ਰਿਹਾ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਫਸਟ ਡੇ ਤੋਂ ਹੀ 5 ਤਰੀਕ ਦੇ ਸਰ ਹੋਣੀ ਸਾਡੇ ਨਾਲ ਆ, ਜਦੋਂ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਹੁਣ ਵੀ ਇਹਨਾਂ ਨੇ ਸਾਡੀ ਇਹ ਚਾਚਾ ਦੀ ਮਾਲੀ ਹਾਲਤ ਨੂੰ ਦੇਖਦੇ ਹੋਏ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ 2 ਲੱਖ ਰੁਪਈਆ ਮਨਜ਼ੂਰ ਕਰਵਾਇਆ ਹੈ। ਇਹ ਭਗਵੰਤ ਮਾਨ ਸਰਕਾਰ ਦਾ ਤੇ ਸਰ ਹੋਣਾਂ ਦਾ, ਆਮ ਆਦਮੀ ਪਾਰਟੀ ਦਾ, ਸਾਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਅਸੀਂ ਮਤਲਬ ਵੀ ਇਹਨਾਂ ਦੇ ਨਾਲ ਖੜ੍ਹੇ ਰਵਾਂਗੇ ਤੇ ਕਿਤੇ ਵੀ ਅਸੀਂ ਪਿੱਛੇ ਨਹੀਂ, ਇਹਨਾਂ ਨੂੰ ਮੁੱਖ ਨਹੀਂ ਵਿਖਾਉਂਦੇ। ਜਿੱਥੇ ਵੀ ਸਾਡੀ ਲੋੜ ਹੋਈ, ਅਸੀਂ ਇਹਨਾਂ ਦੇ ਨਾਲ ਆ, ਪਰਿਵਾਰ ਸਾਡਾ। ਧੰਨਵਾਦ।
ਪਿਛਲੇ ਦਿਨਾਂ ਦੇ ਵਿੱਚ ਪਿੰਡ ਬੱਬੇਹਾਲੀ ਤੋਂ ਸਰਦਾਰ ਕਰਨੈਲ ਸਿੰਘ ਜੀ ਦਾ ਬਹੁਤ ਹੀ ਹੋਣਹਾਰ ਤੇ ਨੌਜਵਾਨ ਬੇਟਾ ਰਾਣਾ, ਉਹ ਬਹੁਤ ਵੱਡਾ ਦੁਖਾਂਤ ਹੋਇਆ ਸੀਗਾ ਔਰ ਉਸ ਬੰਦੇ ਨੂੰ, ਨੌਜਵਾਨ ਬੱਚੇ ਨੂੰ ਖੁਦਕੁਸ਼ੀ ਕਰਨੀ ਪਈ ਔਰ ਉਹ ਸਾਡੇ ਤੋਂ ਵਿਦਾ ਹੋਇਆ। ਮੈਂ ਸਮਝਦਾ ਵੀ ਬਹੁਤ ਮੰਦਭਾਗਾ, ਬਹੁਤ ਵੱਡਾ ਦੁਖਾਂਤ ਮਾਂ-ਬਾਪ ਵਾਸਤੇ, ਜਿਹੜਾ ਨੌਜਵਾਨ ਬੱਚਾ ਉਹਨਾਂ ਦੀ ਅੱਖਾਂ ਦੇ ਸਾਹਮਣੇ ਚਲਾ ਗਿਆ। ਉਸ ਵਕਤ ਸਾਰੇ ਹੀ ਪਿੰਡ ਵਾਸੀਆਂ ਨੇ, ਇਲਾਕਾ ਵਾਸੀਆਂ ਨੇ ਔਰ ਖਾਸ ਕਰ ਮੇਰੇ ਨਾਲ ਮਾਸਟਰ ਗੁਰਪ੍ਰੀਤ ਜੀ, ਜਿਹੜੇ ਟੀਚਰ ਵੀ ਨੇ, ਉਸ ਨਗਰ ਤੋਂ ਨੇ, ਔਰ ਮਨਜੀਤ ਹੋਣੀ, ਇਹਨਾਂ ਸਾਰਿਆਂ ਨੇ ਮਿਲ ਕੇ ਉਸ ਵਕਤ ਆਵਾਜ਼ ਚੁੱਕੀ ਸੀਗੀ ਔਰ ਬਾਅਦ ਦੇ ਵਿੱਚ ਪੁਲਿਸ ਨੇ FIR ਵੀ ਕੀਤੀ ਸੀਗੀ। ਪਰ ਜਿਹੜਾ ਇੱਕ ਵੱਡਾ ਨੁਕਸਾਨ ਬੱਚੇ ਦਾ ਚਲੇ ਜਾਣਾ, ਉਹਦਾ ਕੋਈ ਕੀਮਤ ਨਹੀਂ ਹੈਗੀ। ਔਰ ਇਹ ਦੁੱਖ ਕਰਨੈਲ ਸਿੰਘ ਹੋਣਾਂ ਵਾਸਤੇ।